ਦੇ ਸਾਰੇ ਸਾਥੀਆਂ ਨੂੰ ਅੱਜ ਪਹਿਲੀ ਇਸ ਪਲੇਠੀ ਮੀਟਿੰਗ ਤੇ ਤੁਹਾਡੇ ਨਾਲ ਮੁਲਾਕਾਤ ਕਰਾਉਣ ਵਾਸਤੇ ਮੈਂ ਆਇਆ। ਔਰ ਮੈਂ ਇਹ ਦੱਸਣਾ ਚਾਹੁੰਦਾ, ਅੱਜ ਇੱਥੇ ਪੱਤਰਕਾਰ ਸਾਥੀ ਖੜੇ ਨੇ, ਇਹ ਬੜਾ ਮੁਕਾਬਲਾ ਗਹਿਗੱਚ ਹੋਣਾ ਹੈ ਔਰ ਬਹੁਤ ਹੀ ਇਹ ਮੁਕਾਬਲਾ ਇੰਟਰਸਟਿੰਗ ਹੋਣਾ ਹੈ। ਹੁਣ ਪਤਾ ਲੱਗਣਾ ਕਿ ਪੰਜਾਬ ਦੇ ਲੋਕ ਕਿੰਨੀ ਸੋਚ ਸਮਝ ਦੇ ਨਾਲ ਵੋਟ ਪਾਉਂਦੇ ਨੇ। ਔਰ ਮੈਨੂੰ ਪੂਰਨ ਉਮੀਦ ਹੈ ਕਿ ਜਿਹੜਾ ਫੈਸਲਾ ਲੋਕਾਂ ਨੇ ਅੱਜ ਤੋਂ ਦੋ ਵਰੇ ਪਹਿਲਾਂ ਕੀਤਾ ਸੀ, ਅੱਜ ਉਹਨੂੰ ਮੋੜਾ ਪਿਆ ਤੇ ਲੋਕ ਉਹ ਫੈਸਲਾ ਦੁਹਰਾਉਣਗੇ ਨਹੀਂ। ਇਸ ਵਾਰੀ ਪੜ੍ਹੇ ਲਿਖੇ ਵਿਅਕਤੀਆਂ ਨੂੰ, ਜਿਹੜੇ ਲੋਕ ਸੇਵਾ ਦੇ ਪਿੜ ਵਿੱਚ ਲੋਕਾਂ ਦੀ ਸੇਵਾ ਕਰਨ, ਉਹਨਾਂ ਨੂੰ ਵੋਟਾਂ ਪਾ ਕੇ ਚੁਣਨ ਦਾ ਕੰਮ ਕਰਨਗੇ। ਕਾਂਗਰਸ ਪਾਰਟੀ ਕੇਵਲ ਕਹਿੰਦੀ ਨਹੀਂ ਕਿ ਔਰਤਾਂ ਦਾ ਸਨਮਾਨ ਕਰੋ। ਮੈਨੂੰ ਯਾਦ ਹੈ, ਸ਼੍ਰੀਮਤੀ ਸੋਨੀਆ ਗਾਂਧੀ ਨੇ ਦੇਸ਼ ਦੀ ਪਾਰਲੀਮੈਂਟ ਕਿਹਾ ਸੀ ਕਿ ਮੇਰੀ ਮਨ ਦੀ ਇੱਛਾ ਹੈ ਕਿ ਮੈਂ ਤੇਤੀ ਪਰਸੈਂਟ, ਯਾਨੀ ਕਿ ਤੇਤੀ ਪਰਸੈਂਟ ਔਰਤਾਂ ਨੂੰ ਅਸੀਂ ਰਿਜ਼ਰਵੇਸ਼ਨ ਦਈਏ ਚੁਣਾਵੀ ਪ੍ਰਕਿਰਿਆ ਦੇ ਵਿੱਚ, ਕਿ ਚੁਣਾਵ ਲੜਾਈਏ। ਹਾਲਾਂਕਿ ਪੰਜਾਬ ਦੇ ਵਿੱਚ ਅਸੀਂ ਸਰਪੰਚ ਸਰਪੰਚਾਂ ਦੀਆਂ ਚੋਣਾਂ, ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਅਸੀਂ ਔਰਤਾਂ ਨੂੰ ਪੰਜਾਹ ਪਰਸੈਂਟ ਮਹੱਤਤਾ ਦਿੱਤੀ ਸੀ। ਤੇ ਅੱਜ ਜਿੰਨੀਆਂ ਟਿਕਟਾਂ ਹੁਣ ਤੱਕ ਪੱਤਰਕਾਰ ਸਾਥੀਓ ਅਨਾਉਂਸ ਹੋਈਆਂ, ਤੇਤੀ ਪਰਸੈਂਟ ਤਾਂ ਨਹੀਂ, ਅਠਾਈ ਪਰਸੈਂਟ ਅਗਰ ਐਵਰੇਜ ਕੱਢ ਲਈਏ, ਉਹਨਾਂ ਟਿਕਟਾਂ ਚੋਂ ਦੋ ਟਿਕਟਾਂ ਅਸੀਂ ਔਰਤਾਂ ਨੂੰ ਦੇ ਦਿੱਤੀਆਂ ਕਾਂਗਰਸ ਪਾਰਟੀ ਨੇ, ਕਿਉਂਕਿ ਔਰਤਾਂ ਸਮਾਜ ਦਾ ਅਹਿਮ ਅੰਗ ਹਨ। ਅਗਰ ਇੱਕੀਵੀਂ ਸਦੀ ਦੇ ਵਿੱਚ ਕਿਸੇ ਔਰਤ ਨੂੰ ਅਸੀਂ ਅੱਗੇ ਨਹੀਂ ਲੈ ਕੇ ਆਵਾਂਗੇ ਤਾਂ ਮੇਰਾ ਖਿਆਲ ਇਹ ਦੇਸ਼ ਅੱਗੇ ਨਹੀਂ ਵੱਧ ਸਕਦਾ। ਅੱਜ ਅਸੀਂ ਜਿੰਨੇ ਲੋਕ ਬੈਠੇ ਆ, ਅਗਰ ਔਰਤ ਨਾ ਹੁੰਦੀ ਤਾਂ ਇਹ ਦੇਸ਼ ਨਾ ਹੁੰਦਾ। ਸੋ ਮੇਰਾ ਖਿਆਲ ਹਰ ਵਿਅਕਤੀ ਦੇ ਜੀਵਨ ਦੇ ਵਿੱਚ, ਜਿਹੜਾ ਕਾਮਯਾਬ ਵਿਅਕਤੀ ਹੈ, ਉਹਦੇ ਜੀਵਨ ਦੇ ਵਿੱਚ ਔਰਤ ਦਾ ਹੋਣਾ ਔਰ ਉਹਦਾ ਯੋਗਦਾਨ ਜਿਹੜਾ ਕਾਮਯਾਬ ਹੁੰਦਾ ਹੈ, ਮੈਂ ਸਮਝਦਾ ਕਿ ਮਹੱਤਵਪੂਰਨ ਯੋਗਦਾਨ ਪੂਰੇ ਪਰਿਵਾਰ ਦੀ ਔਰਤ ਦਾ ਹੁੰਦਾ ਹੈ। ਅਗਰ ਤੁਸੀਂ ਮਗਰਲੇ ਪਾਸੇ ਝਾਤ ਮਾਰੋਗੇ ਤੇ ਕਦੋਂ ਅਸੀਂ ਔਰਤਾਂ ਨੂੰ ਅੱਗੇ ਲੈ ਕੇ ਆਵਾਂਗੇ? ਅੱਜ ਮੈਨੂੰ ਇਸ ਗੱਲ ਦੀ ਸ਼ਰਮ ਮਹਿਸੂਸ ਹੋ ਰਹੀ ਹੈ ਕਿ ਆਪਣੇ ਆਪ ਨੂੰ ਔਰਤਾਂ ਦੇ ਹਿਤੈਸ਼ੀ ਕਹਿਣ ਵਾਲੇ ਅੱਜ ਤੇਰਾਂ ਦੀਆਂ ਤੇਰਾਂ ਸੀਟਾਂ ਚੋਂ ਆਮ ਆਦਮੀ ਪਾਰਟੀ ਕੋਲੇ ਕੋਈ ਔਰਤ ਨਹੀਂ ਮਿਲੀ। ਇੱਕ ਵੀ ਔਰਤ ਨੂੰ ਚੁਣਾਵੀ ਮੈਦਾਨ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਨਹੀਂ ਉਤਾਰਿਆ। ਤੇ ਮੈਨੂੰ ਇਸ ਗੱਲ ਦਾ ਫਖਰ ਹੈ ਕਿ ਅਸੀਂ ਜਾਮਨੀ ਗੋਮਰ, ਇੱਕ ਆਮ ਸਧਾਰਨ ਪਰਿਵਾਰ ਨਾਲ ਤਾਲੁਕਾਤ ਰੱਖਣ ਵਾਲੀ ਵਿਅਕਤੀ, ਲੜਕੀ, ਸਕੂਟਰੀ ਤੇ ਚੱਲਦੀ ਹੈ, ਜਿਹਨੇ ਇੰਗਲਿਸ਼ ਐਮਏ, ਦਿੱਲੀ ਯੂਨੀਵਰਸਿਟੀ ਤੋਂ ਕੀਤੀ ਹੈ, ਪੜ੍ਹੀ ਲਿਖੀ ਕੁੜੀ। ਅੱਜ ਉਹਨੂੰ ਅਸੀਂ ਹੁਸ਼ਿਆਰਪੁਰ ਦੀ ਟਿਕਟ ਦਿੱਤੀ ਹੈ। ਹਾਲਾਂਕਿ ਸਾਡੇ ਕੋਲੇ ਇਹ ਆਫਰ ਸੀ ਕਿ ਸਾਂਪਲਾ ਸਾਹਿਬ ਨੂੰ ਆਪਦੀ ਪਾਰਟੀ 'ਚ ਲੈ ਲਓ ਤੇ ਸਾਂਪਲਾ ਸਾਹਿਬ ਨੂੰ ਕਾਂਗਰਸ ਪਾਰਟੀ ਦਾ ਟਿਕਟ ਦਿੱਤਾ ਜਾਵੇ। ਮੈਂ ਕਿਹਾ ਬਿਲਕੁਲ ਨਹੀਂ, ਕਿਸੇ ਨੌਜਵਾਨ ਨੂੰ ਅੱਜ ਮੈਦਾਨ 'ਚ ਉਤਾਰਾਂਗੇ। ਅਸੀਂ ਉਸ ਬੀਬੀ ਨੂੰ ਮੈਦਾਨ 'ਚ ਉਤਾਰਿਆ, ਸੱਚੇ ਪਾਤਸ਼ਾਹ ਕਿਰਪਾ ਕਰੇਗਾ ਤੇ ਜੇ ਕਿਰਪਾ ਨਾ ਵੀ ਕਰੇਗਾ ਤੇ ਅਸੀਂ ਇੱਕ ਔਰਤ ਦੇ ਵੱਲੋਂ ਇੱਕ ਲੀਡਰਸ਼ਿਪ ਡਿਵੈਲਪ ਕਰਾਂਗੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੇ ਉੱਥੇ ਲੋਕਾਂ ਦੀ ਤਰਜਮਾਨੀ ਕਰੇਗੀ, ਲੜਾਈ ਲੜੇਗੀ। ਨਾ ਕੇਵਲ ਔਰਤ ਹੈ ਸਾਡੀ ਭੈਣ, ਇਹ ਤਾਂ ਵਾਧਾ ਹੈ ਹੀ ਹੈ, ਇਹਦੇ ਨਾਲ ਨਾਲ ਬਾਰਾਂ ਸਾਲ, ਮੈਂ ਪੱਤਰਕਾਰਾਂ ਨੂੰ ਪੁੱਛਣਾ ਦੱਸਣਾ ਚਾਹੁੰਦਾ, ਬਾਰਾਂ ਸਾਲ ਮੋਗੇ ਦੇ ਪਿੰਡ ਰੌਲੀ 'ਚ ਬਾਰਾਂ ਸਾਲ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਇਹ ਸਾਡੇ ਉਮੀਦਵਾਰ ਨੇ ਕੀਤਾ, ਅਮਰਜੀਤ ਕੌਰ ਸਾਹੋਕੇ ਨੇ। ਟੀਚਰ ਰਹੇ ਔਰ ਨਾ ਕੇਵਲ ਅਧਿਆਪਕ ਵਾਲਾ ਤਜਰਬਾ ਹੈ, ਇਹਦੇ ਨਾਲ ਨਾਲ ਰਾਜਨੀਤੀ ਤਜਰਬਾ ਵੀ ਹੈ। ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਬੀਬੀ ਅਮਰਜੀਤ ਕੌਰ ਸਾਹੋਕੇ ਇਸ ਤੋਂ ਪਹਿਲਾਂ ਮੋਗੇ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਵੀ ਰਹੇ। ਯਾਨੀ ਕਿ ਜਿਹੜਾ ਕੰਬੀਨੇਸ਼ਨ ਹੋਣਾ ਚਾਹੀਦਾ ਹੈ ਪੜ੍ਹੇ ਲਿਖੇ ਵਾਲਾ ਤੇ ਰਾਜਨੀਤਿਕ ਤਜਰਬੇ ਵਾਲਾ, ਇਹ ਉਹ ਕੰਬੀਨੇਸ਼ਨ ਪੱਕੇ ਤੌਰ ਤੇ ਬਣਦਾ ਹੈ। ਔਰ ਤੀਜਾ ਪੇਨ ਪੁਆਇੰਟ ਕੀ ਹੈ ਸਾਡੇ ਉਮੀਦਵਾਰ ਦਾ? ਸਾਡੇ ਪੱਤਰਕਾਰ ਸਾਥੀ ਹੱਸ ਰਹੇ ਨੇ, ਇਹ ਇੱਥੋਂ ਦੇ ਨੇ, ਪੇਕੇ ਫਰੀਦਕੋਟ ਨੇ ਤੇ ਸਹੁਰੇ ਮੋਗੇ ਜ਼ਿਲ੍ਹੇ ਦੇ ਨੇ, ਸਾਹੋਕੇ ਨੇ। ਮੇਰੇ ਕਹਿਣ ਦਾ ਮਤਲਬ ਹੈ ਆ ਜਿਹੜਾ ਬਾਹਰੀ ਉਮੀਦਵਾਰ ਹਮੇਸ਼ਾ ਦੇ ਤੌਰ ਤੇ ਜਦੋਂ ਬਾਹਰਲਾ ਉਮੀਦਵਾਰ ਆਉਂਦਾ ਹੈ, ਉਦੋਂ ਲੋਕਾਂ ਦੇ ਮਨ ਦੇ ਵਿੱਚ ਦੋ ਚਿੱਤੀ ਹੁੰਦੀ ਹੈ ਕਿ ਇੱਥੇ ਰਹੇਗਾ, ਅਸੀਂ ਕਿਹਨੂੰ ਮੱਥੇ ਲਾਵਾਂਗੇ, ਕਿਹੜਾ ਮਿਲੂਗਾ ਜਾਂ ਨਹੀਂ ਮਿਲੂਗਾ। ਇਹ ਸਾਰੇ ਦੇ ਸਾਰੇ ਜਿਹੜੇ ਪੱਖ ਹੈ ਉਹ ਸਾਡੇ ਉਮੀਦਵਾਰ ਦੇ ਹਿੱਸੇ ਆਉਂਦੇ ਹੈ। ਮੈਂ ਕਲਾਕਾਰਾਂ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਮੈਂ ਇਹ ਨਹੀਂ ਕਹਿੰਦਾ ਕਲਾਕਾਰ ਮਾੜੇ ਹੁੰਦੇ ਆ, ਕਲਾਕਾਰ ਦਾ ਵੀ ਬਹੁਤ ਵੱਡੀ ਦੇਣ ਇਸ ਸਮਾਜ ਨੂੰ ਹੈ, ਲੇਕਿਨ ਕਿਸਾਨਾਂ ਦੀ ਬਹੁਤ ਵੱਡੀ ਦੇਣ ਇਸ ਪੰਜਾਬ ਨੂੰ ਹੈ, ਵਪਾਰੀਆਂ ਦੀ ਹੈ, ਰਾਜਨੀਤਿਕ ਲੋਕਾਂ ਦੀ ਹੈ, ਸਾਹਿਤਕਾਰਾਂ ਦੀ ਹੈ, ਲਿਖਾਰੀਆਂ ਦੀ ਹੈ। ਲੇਕਿਨ ਜਿਸਕਾ ਕਾਮ ਉਸੀ ਕੋ ਸਾਜੇ। ਰਾਜਾ ਵੜਿੰਗ ਚੰਗਾ ਗਾ ਨਹੀਂ ਸਕਦਾ, ਲੇਕਿਨ ਰਾਜਾ ਵੜਿੰਗ ਚੰਗੀ ਰਾਜਨੀਤੀ ਕਰ ਸਕਦਾ ਹੈ। ਤੇ ਜਿਹੜਾ ਚੰਗਾ ਗਾ ਸਕਦਾ ਹੈ ਉਹ ਹੋ ਸਕਦਾ ਕਿ ਚੰਗੀ ਰਾਜਨੀਤੀ ਨਾ ਕਰ ਸਕਦਾ ਹੋਵੇ। ਜਿਸ ਪ੍ਰਕਾਰ ਅੱਜ ਪੰਜਾਬ ਦੇ ਵਿੱਚ ਖਾਸ ਕਰਕੇ ਇਸ ਤਰ੍ਹਾਂ ਦਾ ਮੌਸਮ ਬਣਿਆ ਵੀ ਇਧਰੋਂ ਬੰਦਾ ਲਿਆ ਕੇ ਇੱਥੋਂ ਐ ਕਰਤਾ, ਮੈਨੂੰ ਲੱਗਦਾ ਉਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਨਿਰਾਸ਼ਤਾ ਆਈ ਹੈ, ਉਹਨਾਂ ਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਗਿਰਾਵਟ ਆਈ ਹੈ। ਮੈਂ ਸਦੀਕ ਸਾਹਿਬ, ਕਈ ਲੋਕ ਕਹਿੰਦੇ ਆ ਤੁਸੀਂ ਵੀ ਸਦੀਕ ਸਾਹਿਬ ਨੂੰ ਉਤਾਰਿਆ ਸੀ, ਉਤਾਰਿਆ ਸੀ, ਲੇਕਿਨ ਸਦੀਕ ਸਾਹਿਬ ਦੋ ਵਾਰੀ ਦਸ ਸਾਲ ਲੋਕਾਂ ਨਾਲ ਨਿਭੇ ਆ। ਮਗਰਲੇ ਪੰਦਰਾਂ ਸਾਲਾਂ ਤੋਂ ਅਸੀਂ ਉਹਨਾਂ ਨੂੰ ਰਾਜਨੀਤੀ 'ਚ ਲੈ ਕੇ ਆਏ ਸੀ। ਬੇਸ਼ੱਕ ਅੱਜ ਅਸੀਂ ਟਿਕਟ ਉਹਨਾਂ ਨੇ ਨਹੀਂ ਲਈ ਜਾਂ ਮਿਲੀ ਨਹੀਂ, ਲੇਕਿਨ ਉਹਨਾਂ ਨੇ ਆਪਦੀ ਚਿੱਟੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ। ਅੱਸੀ ਸਾਲ ਦੀ ਉਮਰ ਦੇ ਵਿੱਚ ਉਹ ਕਲਾਕਾਰ ਘੱਟ ਤੇ ਹੁਣ ਰਾਜਨੀਤਿਕ ਵਿਅਕਤੀ ਜ਼ਿਆਦੇ ਹੋ ਗਏ ਸਨ। ਭਦੌੜ ਤੋਂ ਇਲੈਕਸ਼ਨ ਲੜਿਆ ਤੇ ਭਦੌੜ ਤੋਂ ਇਲੈਕਸ਼ਨ ਲੜਨ ਤੋਂ ਬਾਅਦ ਜੈਤੋ ਇਲੈਕਸ਼ਨ ਲੜਿਆ, ਐਮਐਲਏ ਬਣੇ, ਫਿਰ ਮੈਂਬਰ ਆਫ ਪਾਰਲੀਮੈਂਟ ਬਣੇ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕਈ ਵਾਰੀ ਸਵਾਲ ਕਰਦੇ ਆ ਵੀ ਤੁਸੀਂ ਵੀ ਇੱਕ ਵਿਅਕਤੀ ਨੂੰ ਲਿਆਏ ਸੀ, ਅਸੀਂ ਉਸ ਵਿਅਕਤੀ ਨੂੰ ਲੈ ਕੇ ਆਏ ਸਾਂ ਜਿਹੜਾ ਮੁਕੰਮਲ ਤੌਰ ਤੇ ਲੋਕ ਸੇਵਾ ਦੇ ਪਿੜ ਦੇ ਵਿੱਚ ਹਾਜ਼ਰ ਰਹੇ। ਅਸੀਂ ਸਨੀ ਦਿਓਲ ਜੀ ਦਾ ਨਿਰਾਦਰ ਨਹੀਂ ਕਰਦੇ, ਸਨੀ ਦਿਓਲ ਵੀ ਪੰਜਾਬ ਦਾ ਪੁੱਤ ਹੈ ਤੇ ਸਨੀ ਦਿਓਲ ਨੇ ਵੀ ਗਦਰ ਫਿਲਮ ਦੇ ਵਿੱਚ ਬੜਾ ਵੱਡਾ ਅਹਿਮ ਯੋਗਦਾਨ ਹੈ, ਲੇਕਿਨ ਚੰਗਾ ਚੰਗਾ ਸਿਆਸਤਦਾਨ ਸਨੀ ਦਿਓਲ ਨਹੀਂ ਬਣ ਸਕਿਆ। ਅੱਜ ਪਠਾਨਕੋਟ ਤੇ ਗੁਰਦਾਸਪੁਰ ਦੇ ਲੋਕ ਗਾਲਾਂ ਕੱਢਦੇ ਆ, ਉਹਦਾ ਕਾਰਨ ਹੈ ਕਿ ਜਿਹੜਾ ਫਿਲਮੀ ਕਲਾਕਾਰ ਸੀਗਾ ਉਹ ਚੰਗਾ ਸਿਆਸੀ ਵਿਅਕਤੀ ਸਾਬਤ ਨਹੀਂ ਹੋਇਆ। ਫਿਲਮਾਂ 'ਚ ਤਾਂ ਉਹ ਕਾਮਯਾਬ ਹੋਇਆ, ਲੇਕਿਨ ਸਿਆਸੀ ਆਗੂ ਦੇ ਵਜੋਂ ਉਹ ਕਾਮਯਾਬ ਨਹੀਂ ਹੋਇਆ। ਅੱਜ ਫਰੀਦਕੋਟ ਦੇ ਲੋਕਾਂ ਦੀ ਇਹ ਮੰਗ ਸੀ ਕਿ ਸਾਨੂੰ ਲੋਕਲ ਵਿਅਕਤੀ ਦਿੱਤਾ ਜਾਵੇ, ਜਿਹੜਾ ਸਾਡੇ ਵਿਚਕਾਰ ਰਵੇ, ਪੜ੍ਹਿਆ ਲਿਖਿਆ ਹੋਵੇ, ਜਿਹਨੂੰ ਨੌਲੇਜ ਹੋਵੇ, ਉਹ ਵਿਅਕਤੀ ਦਿੱਤਾ ਜਾਵੇ। ਇਸ ਕਰਕੇ ਅਸੀਂ ਸਾਰੇ ਲੋਕਾਂ ਨੇ ਚਯਨ ਕੀਤਾ ਕਿ ਅਸੀਂ ਅਮਰਜੀਤ ਕੌਰ ਸਾਹੋਕੇ ਨੂੰ, ਹਾਲਾਂਕਿ ਬਥੇਰੇ ਸਾਡੇ ਹੋਰ ਨੌਜਵਾਨ ਸਾਥੀ ਵੀ ਸਨ, ਇੱਕ ਪਰਮਿੰਦਰ ਡਿੰਪਲ ਸੀ ਸਾਡਾ, ਉਹ ਵੀ ਉਮੀਦਵਾਰ, ਚੰਗਾ ਉਮੀਦਵਾਰ ਤੇ ਸਾਡਾ ਸਾਥੀ ਸੀ, ਅਸੀਂ ਮੌਕਾ ਦਿਆਂਗੇ। ਆਉਣ ਵਾਲੇ ਸਮੇਂ ਵਿਧਾਨ ਸਭਾ ਚੋਣਾਂ ਦੇ ਵਿੱਚ ਸਾਡਾ ਸੁਖਜਿੰਦਰ ਡੈਣੀ ਵੀ ਸੀ, ਲੇਕਿਨ ਉਹਨਾਂ ਨੇ ਅਖੀਰ ਤੇ ਕਿਹਾ ਕਿ ਮੈਂ ਚੁਣਾਵ ਨਹੀਂ ਲੜਨਾ ਚਾਹੁੰਦਾ। ਬੜਾ ਹੋਣਹਾਰ ਇੱਕ ਦਲਿਤ ਉੱਭਰਦਾ ਨੌਜਵਾਨ ਸਾਥੀ ਹੈ। ਹੋਰ ਵੀ ਸਾਡੇ ਬਲਦੇਵ ਸਿੰਘ ਜੈਤੋ ਸਨ, ਆਦੀਵਾਲ ਸਾਹਿਬ ਸਨ, ਇਹ ਸਾਰੇ ਸਾਡੇ ਕੋਲੇ ਹੋਣਹਾਰ ਚਿਹਰੇ ਸਨ। ਲੇਕਿਨ ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਥੱਲਿਓਂ ਸਲਾਹ ਮਸ਼ਵਰਾ ਆਇਆ ਤੇ ਅਸੀਂ ਬੀਬੀ ਜੀ ਦਾ ਚਯਨ ਕੀਤਾ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਕਿ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਕੁਆਲਟੀਆਂ ਤੁਹਾਡੇ ਉਮੀਦਵਾਰ 'ਚ ਹਨ। ਤੁਸੀਂ ਸਾਰੇ ਕਾਂਗਰਸ ਦਾ ਪਰਿਵਾਰ ਇੱਥੇ ਆਏ ਹੋ, ਤੁਸੀਂ ਬਾਜ਼ਾਰਾਂ 'ਚ ਜਾ ਕੇ ਇਹਨਾਂ ਗੱਲਾਂ ਬਾਰੇ ਦੱਸਣਾ ਹੈ। ਮੈਂ ਇਹ ਗੱਲਾਂ ਤੁਹਾਨੂੰ ਤਾਂ ਦੱਸ ਰਿਹਾ, ਤੁਸੀਂ ਆਪਦੇ ਪਿੰਡਾਂ 'ਚ ਦੱਸਣਾ ਹੈ ਕਿ ਸਾਡੇ ਉਮੀਦਵਾਰ ਤੇ ਦੂਜੇ ਉਮੀਦਵਾਰਾਂ 'ਚ ਆਹ ਫਰਕ ਹੈ। ਔਰ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹਾਂਗਾ, ਕਿਸੇ ਨੂੰ ਨਿੰਦਣ ਨਿੰਦਣ ਤੋਂ ਆਸੇ-ਪਾਸੇ ਹੋ ਕੇ ਇੱਕ ਗੱਲ ਪੰਜਾਬ ਦੇ ਲੋਕਾਂ ਨੂੰ ਹੋਕਾ ਦੇ ਦਿਓ।
ਕਿ ਜਿਹੜੀ ਇਹ ਲੜਾਈ ਹੈ, ਇਹ ਸਿੱਧਮ ਸਿੱਧਾ ਸਾਡੀ ਲੜਾਈ ਨਰਿੰਦਰ ਮੋਦੀ ਨਾਲ ਲੜਾਈ ਹੈ। ਅਗਰ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਗਰ ਦੁਬਾਰਾ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਮਿਲ ਗਿਆ, ਤਾਂ ਇਹ ਸਮਝ ਲਓ ਕਿ ਹਿੰਦੁਸਤਾਨ ਦੇ ਨਕਸ਼ੇ ਤੋਂ ਪੰਜਾਬ ਗਾਇਬ ਹੋ ਜਾਏਗਾ। ਹੁਣ ਤੁਸੀਂ ਪੁੱਛੋ ਵੀ ਕਿਵੇਂ ਗਾਇਬ ਹੋਏਗਾ? ਜਿਸ ਤਰ੍ਹਾਂ ਦੇ ਹਾਲਾਤ ਹਨ ਮਗਰਲੇ ਤਿੰਨ ਮਹੀਨਿਆਂ ਤੋਂ, ਹੁਣ ਫੇਰ ਕਿਸਾਨ ਬਾਰਡਰ ਤੇ ਬੈਠਾ ਹੈ। ਇਸ ਤੋਂ ਪਹਿਲਾਂ ਸਵਾ ਸਾਲ ਕਿਸਾਨ ਬਾਰਡਰ ਤੇ ਲਾ ਕੇ ਸੱਤ ਸੌ ਲੋਕਾਂ ਨੂੰ ਸ਼ਹੀਦ ਕਰਵਾ ਕੇ ਪਰਤਿਆ, ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਵੀ ਗੱਲ ਨਹੀਂ ਸੁਣੀ। ਕਹਿੰਦੇ ਆ ਕਈ ਵਾਰੀ, ਅੱਜ ਕਈ ਵਾਰੀ ਪ੍ਰਧਾਨ ਮੰਤਰੀ ਕਹਿੰਦੇ ਆ ਕਿ ਸਿੱਖ ਸੁਰੱਖਿਅਤ ਨਹੀਂ ਹੈ ਕਾਂਗਰਸ ਪਾਰਟੀ ਦੇ ਰਾਜ ਦੇ ਅੰਦਰ। ਫਿਰ ਮੈਂ ਕਈ ਵਾਰੀ ਕਹਿੰਦਾ ਕਿ ਇਹ ਕਾਂਗਰਸ ਪਾਰਟੀ ਹੈ ਜਿਨ੍ਹਾਂ ਨੇ ਸਿੱਖਾਂ ਨੂੰ ਮਾਣ ਦਿੱਤਾ ਸੀ। ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਪਹਿਲਾ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ, ਪਹਿਲਾ ਪਹਿਲਾ ਗ੍ਰਹਿ ਮੰਤਰੀ ਸਾਡਾ ਬੂਟਾ ਸਿੰਘ ਜੀ, ਫੌਜਾਂ ਦੇ ਜਰਨੈਲ, ਇਹ ਕਾਂਗਰਸ ਪਾਰਟੀ ਨੇ ਦਿੱਤੇ ਸਨ ਆਦਰਨੀਯ ਨਰਿੰਦਰ ਮੋਦੀ ਜੀ। ਪਰ ਜਿਸ ਪ੍ਰਕਾਰ ਦੇ ਵਿਚਾਰ ਪੱਗ ਵਾਲੇ ਦੇ ਪ੍ਰਤੀ ਦੇਸ਼ ਦੇ ਲੋਕਾਂ ਦੇ ਬਣਾ ਦਿੱਤੇ ਗਏ ਹੈ, ਉਹ ਕਲਕੱਤੇ ਦੀ ਘਟਨਾ ਜਿਹੜੀ ਚੰਦ ਦਿਨ ਪਹਿਲਾਂ ਵਾਪਰੀ, ਦੋ ਅੰਦੋਲਨਕਾਰੀ ਕੁੜੀਆਂ ਜਿਨ੍ਹਾਂ ਦੇ ਗਲ ਦੇ ਵਿੱਚ ਪੱਟਾ ਪਾਇਆ ਸੀ, ਉੱਤੇ ਅੱਜ ਜਿਵੇਂ ਤੁਸੀਂ ਕਾਂਗਰਸ ਦਾ ਪਰਨਾ ਪਾਇਆ, ਉੱਤੇ ਬੀਜੇਪੀ ਦਾ ਪਾਇਆ, ਤੇ ਅੰਦੋਲਨ ਕਰ ਰਹੀਆਂ ਸਨ, ਤੇ ਸਾਹਮਣੇ ਇੱਕ ਸਿੱਖ ਆਫੀਸਰ ਜਿਹਨੇ ਪੱਗ ਬੰਨੀ ਸੀ, ਨੌਜਵਾਨ ਉੱਚਾ ਲੰਮਾ ਮੁੰਡਾ ਆਈਪੀਐਸ ਆਫੀਸਰ, ਉਹ ਪੁਲਿਸ ਵਾਲਾ, ਉਹਨੇ ਰੋਕਿਆ ਕਿ ਭਾਈ ਬੀਬੀਓ ਅੱਗੇ ਨਹੀਂ ਜਾ ਸਕਦੀਆਂ। ਤੇ ਬੀਬੀਆਂ ਨੇ ਪਤਾ ਕੀ ਕਿਹਾ? ਕਹਿੰਦੀ ਹੈ, ਤੂੰ ਕੌਣ ਹੈ ਸਾਨੂੰ ਰੋਕਣ ਵਾਲਾ? ਆਪ ਕੌਣ ਹੋਤੇ ਹੋ? ਆਪ ਤੋਂ ਖਾਲਿਸਤਾਨੀ ਹੋ। ਪੱਗ ਵਾਲੇ ਨੂੰ ਕਲਕੱਤੇ ਦੀਆਂ ਦੋ ਭਾਜਪਾ ਦੀਆਂ ਕਾਰਿਆਕਰਤਾ ਨੇ, ਵੀਡੀਓ ਆਈ, ਖਾਲਿਸਤਾਨੀ ਕਿਹਾ। ਇਹਦਾ ਮਤਲਬ ਆਰਐਸਐਸ ਨੇ, ਨਰਿੰਦਰ ਮੋਦੀ ਦੀ ਜਮਾਤ ਨੇ ਇਹ ਜਚਾਤਾ ਕਿ ਪੰਜਾਬ ਦੇ ਪੱਗ ਵਾਲੇ ਲੋਕ ਖਾਲਿਸਤਾਨੀ ਹੈ। ਨਹੀਂ, ਅਸੀਂ ਹਿੰਦੁਸਤਾਨੀ ਹੈ, ਅਸੀਂ ਹਿੰਦੁਸਤਾਨੀ ਔਰ ਪੰਜਾਬ ਦੀ ਪੱਗ ਵਾਲੇ ਵਿਅਕਤੀ ਤੇ ਤਾਂ ਨਾਜ਼ ਹੁੰਦਾ ਸੀਗਾ ਲੋਕਾਂ ਨੂੰ। ਕਿਸ ਤਰ੍ਹਾਂ ਦੇਸ਼ ਦੇ ਅੰਦਰ ਸਾਡੇ ਬਾਰੇ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ। ਜੇ ਲਾਲ ਕਿਲੇ ਤੇ ਝੰਡਾ ਸਾਡੇ ਕਿਸਾਨਾਂ ਨੇ ਲਹਿਰਾਤਾ, ਤਾਂ ਦੇਸ਼ ਦੇ ਅੰਦਰ ਇਹ ਦੱਸਿਆ ਗਿਆ ਕਿ ਇਹ ਜਿਹੜੇ ਕਿਸਾਨ ਮੋਰਚੇ ਤੋਂ ਉੱਠ ਕੇ ਆਏ ਲੋਕ, ਇਹ ਹਿੰਦੁਸਤਾਨ ਨੂੰ ਪਿਆਰ ਨਹੀਂ ਕਰਦੇ, ਹਿੰਦੁਸਤਾਨ ਦੇ ਝੰਡੇ ਦੀ ਕਦਰ ਨਹੀਂ ਕਰਦੇ। ਹਾਲਾਂਕਿ ਹਿੰਦੁਸਤਾਨ ਦੇ ਝੰਡੇ ਨੂੰ ਕਿਸੇ ਨੇ ਨਹੀਂ ਉਤਾਰਿਆ। ਅਸੀਂ ਹਿੰਦੁਸਤਾਨੀ ਹਾਂ, ਅਸੀਂ ਹਿੰਦੁਸਤਾਨ ਦੇ ਤਿਰੰਗੇ ਝੰਡੇ ਨੂੰ ਪਿਆਰ ਕਰਦੇ ਹਾਂ। ਲੇਕਿਨ ਜੇ ਕਿਸੇ ਵਿਅਕਤੀ ਦੀ ਕੋਈ ਸੋਚ ਹੈ, ਇਹਦਾ ਮਤਲਬ ਤੁਸੀਂ ਸਾਰੇ ਪੰਜਾਬੀਆਂ ਨੂੰ ਖਾਲਿਸਤਾਨੀ ਦਾ ਦਰਜਾ ਨਹੀਂ ਦੇ ਸਕਦੇ।
ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹਣਾ, ਅਸੀਂ ਬਾਰਡਰ ਤੇ ਬੈਠੇ ਪਿਛਲੀ ਵਾਰੀ, ਇਸ ਵਾਰੀ ਅੰਬਾਲਾ ਨਹੀਂ ਟੱਪਣ ਦਿੱਤਾ। ਅਗਰ ਇਹ ਜ਼ਾਲਮ ਵਿਅਕਤੀ, ਅਗਰ ਇਹ ਇਹ ਲੋਕ ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਬਣ ਗਏ ਤਾਂ ਸਮਝ ਲਓ ਪੰਜਾਬ ਨੂੰ ਘਰਾਂ ਤੋਂ ਤੁਹਾਨੂੰ ਨਿਕਲਣ ਨਹੀਂ ਦੇਣਗੇ, ਘਰਾਂ ਤੋਂ ਨਿਕਲਣ ਨਹੀਂ ਦੇਣਗੇ, ਐਸੇ ਹਾਲਾਤ ਬਣਾ ਦਿੱਤੇ ਜਾਣਗੇ। ਸੋ ਮੇਰੇ ਸਤਿਕਾਰਯੋਗ ਭਰਾਓ, ਕਹਿੰਦੇ ਡਾਕਟਰ ਮਨਮੋਹਨ ਸਿੰਘ ਦੀਆਂ ਸਾਰੀਆਂ ਸਕੀਮਾਂ ਮਿਨੋਰਿਟੀ ਵਾਸਤੇ ਸਨ, ਕੇਵਲ ਮੁਸਲਮਾਨ ਲੋਕਾਂ ਵਾਸਤੇ ਸਨ। ਕਾਂਗਰਸ ਪਾਰਟੀ ਮੁਸਲਮਾਨਾਂ ਨੂੰ ਵੀ ਪਿਆਰ ਕਰਦੀ ਹੈ, ਹਿੰਦੂਆਂ ਨੂੰ ਪਿਆਰ ਕਰਦੀ ਹੈ, ਸਿੱਖਾਂ ਨੂੰ ਪਿਆਰ ਕਰਦੀ ਹੈ, ਦਲਿਤਾਂ ਨੂੰ ਪਿਆਰ ਕਰਦੀ ਹੈ, ਰਵਿਦਾਸੀਆਂ, ਰਮਦਾਸੀਆਂ, ਮਜ਼ਹਬੀ ਸਿੰਘਾਂ ਨੂੰ ਪਿਆਰ ਕਰਦੀ ਹੈ, ਵਾਲਮੀਕੀਆਂ ਨੂੰ ਪਿਆਰ ਕਰਦੀ ਹੈ, ਅਸੀਂ ਕ੍ਰਿਸਚਨਾਂ ਨੂੰ ਪਿਆਰ ਕਰਦੀ ਹੈ, ਅਸੀਂ ਸਾਰੀਆਂ ਜਾਤੀਆਂ, ਅਸੀਂ ਸੈਕੂਲਰ ਸੋਚ ਦੇ ਮਾਲਕ ਹੈ। ਔਰ ਡਾਕਟਰ ਮਨਮੋਹਨ ਸਿੰਘ ਵਰਗਾ ਵਿਅਕਤੀ ਜਿਹਨੂੰ ਪੂਰੀ ਦੁਨੀਆ 'ਚ ਯਾਦ ਕੀਤਾ ਜਾਂਦਾ ਹੈ, ਬਾਹਰਲੇ ਦੇਸ਼ਾਂ ਦੇ ਲੋਕ, ਬਾਹਰਲੇ ਦੇਸ਼ਾਂ ਦੇ ਰਾਸ਼ਟਰਪਤੀ, ਮੈਨੂੰ ਯਾਦ ਹੈ ਡਾਕਟਰ ਓਬਾਮਾ, ਓਬਾਮਾ ਨੇ ਇੱਕ ਵਾਰੀ ਕਿਹਾ ਸੀ, "ਮਾਈ ਫਰੈਂਡ ਮਿਸਟਰ ਸਿੰਘ", ਮੈਂ ਇਹਨਾਂ ਤੋਂ ਸਿੱਖਦਾ ਕਿ ਇਹਨਾਂ ਨੇ ਕਿਸ ਪ੍ਰਕਾਰ ਆਪਦੇ ਦੇਸ਼ ਦੇ ਵਿੱਚ ਮੰਦੀ ਨਹੀਂ ਆਉਣ ਦਿੱਤੀ। ਜਦੋਂ ਪੂਰੇ ਦੁਨੀਆ ਦੇ ਵਿੱਚ ਮੰਦੀ ਦਾ ਦੌਰ ਸੀ, ਲੇਕਿਨ ਭਾਰਤ ਦੇਸ਼ ਉਦੋਂ ਚੜ੍ਹਦੀ ਕਲਾ ਸੀ। ਓਬਾਮਾ ਵਰਗੇ ਲੋਕ ਡਾਕਟਰ ਮਨਮੋਹਨ ਸਿੰਘ ਤੋਂ ਸਿੱਖਿਆ ਕਰਦੇ ਸਨ ਕਿ ਦੇਸ਼ ਨੂੰ ਮੰਦੀ ਤੋਂ ਕਿਵੇਂ ਬਚਾਉਣਾ ਹੈ। ਅੱਜ ਡਾਕਟਰ ਮਨਮੋਹਨ ਸਿੰਘ ਤੇ ਸਵਾਲੀਆ ਚਿੰਨ੍ਹ ਲਾ ਦਿੱਤੇ ਗਏ ਨੇ। ਸੋ ਮੇਰੇ ਸਤਿਕਾਰਯੋਗ ਭਰਾਓ, ਇਹ ਲੜਾਈ ਆਮ ਆਦਮੀ ਪਾਰਟੀ ਨਾਲ ਲੜਾਈ ਨਹੀਂ, ਇਹ ਅਕਾਲੀ ਦਲ ਨਾਲ ਲੜਾਈ ਨਹੀਂ ਹੈ, ਇਹ ਦੇਸ਼ ਦੇ ਸੰਵਿਧਾਨ ਬਚਾਉਣ ਵਾਸਤੇ ਲੜਾਈ ਹੈ, ਇਹ ਦੇਸ਼ ਦਾ ਲੋਕਤੰਤਰ ਬਚਾਉਣ ਵਾਸਤੇ ਲੜਾਈ ਹੈ। ਇਹਦੇ ਵਿੱਚ ਤੁਹਾਨੂੰ ਆਪਦਾ ਵੱਡਾ ਯੋਗਦਾਨ ਪਾਉਣਾ ਪਊਗਾ। ਤੁਸੀਂ ਕਾਂਗਰਸ ਪਾਰਟੀ ਦੇ ਮੋਢੀ ਆਗੂ ਅੱਜ ਇੱਥੇ ਪਹੁੰਚੇ ਹੋ, ਪਿੰਡਾਂ ਦੇ ਵਿੱਚ ਹੋਕਾ ਦੇਣਾ ਪਏਗਾ। ਇੱਕ ਵਿਅਕਤੀ, ਅੱਜ ਇੱਕ ਵਿਅਕਤੀ ਈਡੀ, ਸੀਬੀਆਈ, ਇਨਕਮ ਟੈਕਸ ਦੇ ਅੱਗੇ ਡਟ ਕੇ ਖੜਾ ਹੈ, ਉਹਦਾ ਨਾਂ ਹੈ ਰਾਹੁਲ ਗਾਂਧੀ, ਜਿਹਨੂੰ ਈਡੀ ਨੇ ਬੁਲਾਇਆ। ਰਾਤ ਨੂੰ ਇੱਕ ਵਜੇ ਆਉਂਦਾ ਸੀ ਈਡੀ ਦੇ ਸੰਮਨ ਜਦੋਂ ਬਿਆਨ ਲਿਖਦੇ ਸਨ, ਬਾਰਾਂ ਬਾਰਾਂ ਘੰਟੇ ਰਾਹੁਲ ਗਾਂਧੀ ਤੇ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਬਿਠਾ ਕੇ ਰੱਖਿਆ, ਲੇਕਿਨ ਡਰਿਆ ਨਹੀਂ। ਰਾਹੁਲ ਗਾਂਧੀ ਨੇ ਕਿਹਾ, "ਡਰੋ ਮਤ", ਇਹ ਨਾਰਾ ਦਿੱਤਾ ਤੇ ਈਡੀ, ਸੀਬੀਆਈ ਉਹਨੂੰ ਹੱਥ ਨਹੀਂ ਲਾ ਸਕੀ। ਫਿਰ ਫਿਰ ਰਾਹੁਲ ਗਾਂਧੀ ਨੂੰ ਸਜ਼ਾ ਕਰਾਈ ਗਈ ਦੋ ਸਾਲ ਦੀ, ਫਿਰ ਰਾਹੁਲ ਗਾਂਧੀ ਦਾ ਘਰ ਖੋਇਆ ਗਿਆ, ਫਿਰ ਰਾਹੁਲ ਗਾਂਧੀ ਦੀ ਸਦੱਸਤਾ ਰੱਦ ਕਰਾਈ ਗਈ, ਲੇਕਿਨ ਰਾਹੁਲ ਗਾਂਧੀ ਡਰਿਆ ਨਹੀਂ। ਉਹ ਕਹਿੰਦਾ, ਮੈਂ ਐਮਪੀ ਰਵਾਂ ਨਾ ਰਵਾਂ, ਘਰ ਰਵੇ ਨਾ ਰਵੇ, ਮੈਂ ਜੇਲ੍ਹ ਜਾਵਾਂਗਾ, ਲੇਕਿਨ ਮੈਂ ਦੇਸ਼ ਦੇ ਲੋਕਾਂ ਦੀ ਲੜਾਈ ਨਿਰੰਤਰ, ਮੈਂ ਜਿੱਤਾਂ ਨਾ ਜਿੱਤਾਂ, ਲੇਕਿਨ ਦੇਸ਼ ਦੇ ਲੋਕਾਂ ਦੀ ਲੜਾਈ ਲੜਦਾ ਰਵਾਂਗਾ। ਅੱਜ ਇੱਕ ਵਿਅਕਤੀ ਸਾਹਮਣੇ ਖੜਾ ਹੈ, ਅਗਰ ਆਮ ਆਦਮੀ ਪਾਰਟੀ ਦਾ ਕੋਈ ਵਿਅਕਤੀ ਜਿੱਤ ਵੀ ਗਿਆ, ਸੱਤ ਰਾਜ ਸਭਾ ਮੈਂਬਰ ਗਏ ਸੀ ਆਮ ਆਦਮੀ ਪਾਰਟੀ ਦੇ, ਅੱਜ ਤੱਕ ਇੱਕ ਵੀ ਸ਼ਬਦ ਕਿਸਾਨਾਂ ਦੇ ਪੱਖੀ ਉਹਨਾਂ ਰਾਜ ਸਭਾ ਦੇ ਮੈਂਬਰਾਂ ਨੇ ਦੇਸ਼ ਦੀ ਪਾਰਲੀਮੈਂਟ ਵਿੱਚ ਨਹੀਂ ਬੋਲਿਆ। ਇੱਕ ਐਮਪੀ ਜਿੱਤਿਆ ਸੀ ਲੋਕ ਸਭਾ ਦਾ, ਜਿਹੜਾ ਛੱਡ ਕੇ ਬੀਜੇਪੀ ਨਾਲ ਲੜ ਗਿਆ ਜਦੋਂ ਬਾਈ ਇਲੈਕਸ਼ਨ ਹੋਈ ਸੀ। ਜੇ ਕੋਈ ਐਮਪੀ ਜਿੱਤ ਵੀ ਗਿਆ, ਵੈਸੇ ਤਾਂ ਬਾਬਾ ਸੁੱਖ ਰੱਖੇ, ਇਹ ਤੇਰਾਂ ਜ਼ੀਰੋ ਵਾਲਾ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਪੂਰਾ ਕਰਾਂਗੇ, ਜ਼ੀਰੋ ਤੇਰਾਂ ਕਰਕੇ ਭੇਜਾਂਗੇ। ਸਰਦਾਰ ਭਗਵੰਤ ਮਾਨ ਸਾਹਿਬ ਜਿਹੜਾ ਤੁਹਾਡਾ ਸੁਪਨਾ ਪੰਜਾਬ ਦੇ ਲੋਕ ਪੂਰਾ ਕਰਨਗੇ। ਲੇਕਿਨ ਮੇਰੀ ਬੇਨਤੀ ਹੈ ਤੁਹਾਨੂੰ ਲੋਕਾਂ ਨੂੰ, ਆਪਦੀ ਵੋਟ ਜਾਇਆ ਨਾ ਕਰਿਓ। ਅਕਾਲੀ ਦਲ ਦਾ ਇੱਕ ਐਮਪੀ ਜਿੱਤ ਗਿਆ, ਕੋਈ ਫਾਇਦਾ ਨਹੀਂ। ਇਹ ਸਭ ਤੋਂ ਵੱਡੀ ਪਾਰਟੀ ਜਿਹੜੀ ਆਪੋਜੀਸ਼ਨ ਪਾਰਟੀ ਹੈ, ਕਾਂਗਰਸ ਪਾਰਟੀ ਹੈ। ਅਗਰ ਕੋਈ ਪਾਰਟੀ ਠੱਲ ਪਾ ਸਕਦੀ ਹੈ ਨਰਿੰਦਰ ਮੋਦੀ ਜੀ ਨੂੰ, ਤਾਂ ਉਹ ਕਾਂਗਰਸ ਪਾਰਟੀ ਦੇ ਲੀਡਰ ਰਾਹੁਲ ਗਾਂਧੀ ਪਾ ਸਕਦਾ, ਨਹੀਂ ਹੋਰ ਕੋਈ ਲੀਡਰ ਮੋਦੀ ਸਾਹਿਬ ਨੂੰ ਠੱਲ ਨਹੀਂ ਪਾ ਸਕਦਾ। ਸੋ ਆਪਦੀ ਆਪਦੀ ਵੋਟ ਦਾ ਸਹੀ ਇਸਤੇਮਾਲ ਕਰਕੇ ਤੁਸੀਂ ਲੋਕਾਂ ਦੇ ਪਿੰਡਾਂ 'ਚ ਇਹ ਗੱਲ ਦਾ ਪ੍ਰਚਾਰ ਕਰਨਾ ਹੈ। ਜਿਹੜੇ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਦੇ ਹੈ, ਜਿਹੜੇ ਲੋਕ ਅਕਾਲੀ ਦਲ ਨੂੰ ਵੋਟ ਪਾਉਂਦੇ ਆ, ਉਹਨਾਂ ਨੂੰ ਪਿਆਰ ਨਾਲ ਇਹ ਗੱਲ ਕਹਿਣੀ ਹੈ ਕਿ ਭਰਾਵਾ, ਪੰਜਾਬ ਦੀ ਗੱਲ ਆ, ਤੁਹਾਡਾ ਕੁਝ ਵੱਟਿਆ ਨਹੀਂ ਜਾਣਾ ਇੱਕ ਐਮਪੀ ਦੇ ਨਾਲ ਜਾਂ ਦੋ ਐਮਪੀਆਂ ਨਾਲ। ਆਹ ਵੋਟ ਆਪਾਂ ਕਾਂਗਰਸ ਦੇ ਉਮੀਦਵਾਰ ਨੂੰ ਪਾਵਾਂਗੇ। ਤੇ ਦੋ ਹਜ਼ਾਰ ਸਤਾਈ ਚ, ਯਾਨੀ ਕਿ ਤਿੰਨ ਸਾਲਾਂ ਬਾਅਦ, ਅਗਰ ਆਮ ਆਦਮੀ ਪਾਰਟੀ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰ ਜਾਏਗੀ, ਲੋਕਾਂ ਦੇ ਵਾਅਦਿਆਂ ਤੇ ਖਰਾ ਉਤਰ ਜਾਏਗੀ, ਅੱਜ ਬਾਨਵੇਂ ਸੀਟਾਂ ਉਹਨਾਂ ਕੋਲੇ ਹੈ, ਮੁੱਖ ਮੰਤਰੀ ਆਲਰੇਡੀ ਮੁੱਖ ਮੰਤਰੀ ਸਰਦਾਰ ਦਰਸ਼ਨ ਸਿੰਘ ਜੀ ਢਿੱਲਵਾਂ ਸਾਹਿਬ, ਕੁੱਕੀ ਚੋਪੜਾ ਜੀ ਸਾਡੇ ਪ੍ਰਧਾਨ ਸਾਹਿਬ, ਸੁੱਖਾ ਜੀ ਤੇ ਹੋਰ ਵੀ ਸਾਰੇ ਮੇਰੇ ਕਾਂਗਰਸ ਪਾਰਟੀ ਦੇ ਸਾਥੀਗਣ ਮੰਚ ਤੇ ਬਿਰਾਜਮਾਨ। ਮੈਂ ਸਾਰਿਆਂ ਦਾ ਨਾਂ ਲਾਂਗਾ ਤਾਂ ਕਾਫੀ ਸਮਾਂ ਲੱਗ ਜੂਗਾ। ਭੁਪਿੰਦਰ ਸਿੰਘ ਸਾਹੋਕੇ ਸਾਹਿਬ ਸਾਡੇ, ਜਿਨ੍ਹਾਂ ਨੇ ਚੁਣਾਵ ਲੜਿਆ ਸੀ ਨਿਹਾਲ ਸਿੰਘ ਵਾਲਾ ਤੋਂ, ਤੇ ਅਮਰਜੀਤ ਕੌਰ ਬੀਬੀ ਜੀ ਸਾਡਿਆਂ ਨੂੰ ਅੱਜ।